ਹਾਂਜੀ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਆਪਣੇ YouTube channel Swaranjit Chauhan ਦੇ ਵਿੱਚ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਪਤਾ ਹੀ ਲੱਗ ਗਿਆ ਟੌਪਿਕ ਕੀ ਹੈ। ਅੱਜ ਵੀਡੀਓ ਬਣਾ ਰਹੇ ਆਪਾਂ ਦਰਖਤਾਂ ਦੇ ਵਿਸ਼ੇ ਤੇ। ਅੱਜ ਤਾਂ ਸੁਬਾਹ ਮੈਂ ਇੱਕ ਵੀਡੀਓ ਦੇਖੀ। ਇਹ ਵੀਡੀਓ ਦੇ ਵਿੱਚ ਇੱਕ ਬੰਦਾ ਕਹਿ ਰਿਹਾ ਸੀ, ਮੁੰਡਾ ਸੀਗਾ 25-26 ਸਾਲ ਦਾ, ਉਹ ਬਣਾ ਕੇ ਵੀਡੀਓ ਕਹਿ ਰਿਹਾ ਸੀ, ਬੈਠਾ ਹੈ ਕਮਰੇ ਦੇ ਵਿੱਚ ਏਸੀ ਦੇ ਥੱਲੇ, ਕਹਿੰਦਾ ਲੋਕ ਦਰਖਤ ਕੱਟ ਰਹੇ ਹੈਗੇ, ਦਰਖਤ ਲਾਉਂਦੇ ਨਹੀਂ ਗੇ। ਹੁਣ ਆਹ ਦੇਖ ਲਓ ਦਰਖਤ ਆ, ਸਾਡਾ ਥਾਂ ਇੰਨਾ ਕੋਠੇ ਦਾ ਥਾਂ ਗਾ, ਪੇੜਾ ਗਾ ਆਪਣਾ ਥਾਂ ਇੰਨਾ। ਆਹ ਬਰਕੈਨ ਦੇਖ ਲਓ ਤੁਸੀਂ ਆਹ, ਠੀਕ ਨਾ, ਟਾਹਲੀ ਹੈ, ਟਾਹਲੀ ਦੇ ਪਿੱਛੇ ਬਰਕੈਨ ਹੈ ਇੱਕ। ਹੁਣ ਆਹ ਦਰਖਤ ਲੱਗੇ ਵੇ ਸਾਡੇ, ਇੰਨਾ ਥਾਂ ਗਾ, ਠੀਕ ਹੈ ਨਾ, ਇੱਥੇ ਛਾਂ, ਚਾਰੇ ਪਾਸੇ ਛਾਂ ਰਹਿੰਦੀ ਹੈ ਇੱਥੇ। ਹੁਣ ਅਸੀਂ ਦਰਖਤ ਲਾਏ ਵੇ ਆ ਤੇ ਆਹ ਜਾਮਣਾਂ ਲਾਈਆਂ ਗਈਆਂ ਦੋ, ਠੀਕ ਹੈ ਨਾ, ਦੋ ਜਾਮਣਾਂ ਹੋ ਸੇ, ਹਾਲੇ ਦਰਖਤ ਥੋੜ੍ਹੇ ਲਾਉਣੇ। ਹਾਲੇ ਕਹਿੰਦੇ ਵੀ ਕਿਸਾਨ, ਜਿਹੜੇ ਕਿਸਾਨ ਆਗੇ ਉਹ ਦਰਖਤ ਕੱਟਦੇ ਆਗੇ। ਕਿਸਾਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ। ਹੁਣ ਜਿਹੜੇ ਏਸੀ 'ਚ ਬੈਠ ਕੇ ਵੀਡੀਓ ਬਣਾ ਕੇ ਪਾ ਦਿੰਦੇ ਆ ਵੀ ਇਹ ਦਰਖਤ ਨਹੀਂ ਲਾਉਂਦੇ, ਦਰਖਤਾਂ ਦੀ ਕਟਾਈ ਕਰਦੇ ਆ, ਐਂ ਕਰਦੇ ਆ, ਵੋ ਕਰਦੇ ਹੈਗੇ। ਮੈਂ ਤਾਂ ਉਹਨਾਂ ਨੂੰ ਇੱਕ ਗੱਲ ਦੱਸਣਾ ਚਾਹੁੰਦਾ ਗਾ ਵੀ ਜਾਂ ਤਾਂ ਤੁਸੀਂ ਵੀਡੀਓ ਪਾਇਆ ਨਾ ਕਰੋ, ਜੇ ਪਾਉਣੇ ਤੁਸੀਂ ਦਰਖਤ ਲਾਓ, ਤੁਸੀਂ ਲਾਓ ਦਰਖਤ। ਤੁਸੀਂ ਵੀ ਦਰਖਤ ਪੰਜਾਬ ਦੇ ਵਿੱਚ ਰਹਿੰਦੇ ਹੋ ਜਾਂ ਕਿਸੇ ਪਾਸੇ ਹੋਰ ਰਹਿੰਦੇ ਹੋ, ਜਿੱਥੇ ਵੀ ਰਹਿੰਦੇ ਹੋ ਤੁਸੀਂ ਦਰਖਤ ਲਾ ਸਕਦੇ ਹੋਗੇ। ਕਿਸੇ ਕਿਸਾਨਾਂ ਨੂੰ ਕਿਉਂ ਤੁਸੀਂ ਕਹਿੰਦੇ ਹੋ ਵੀ ਕਿਸਾਨ ਦਰਖਤ ਨਹੀਂ ਲਾਉਂਦੇ, ਕਿਸਾਨ ਦਰਖਤਾਂ ਨੂੰ ਵੱਢਦੇ? ਤੁਸੀਂ ਤਾਂ ਸ਼ਹਿਰਾਂ 'ਚ ਬਹਿ ਕੇ, ਏਸੀ 'ਚ ਬਹਿ ਕੇ ਵੀਡੀਓ ਪਾ ਦਿੰਦੇ ਹੋ ਵੀ ਤੁਸੀਂ ਦਰਖਤ ਵੀਡੀਓ ਪਾਓ, ਦਰਖਤ ਲਾਉਂਦੇ ਵੀਡੀਓ ਪਾਓ, ਫਿਰ ਮੰਨਾਂਗੇ ਤੁਹਾਨੂੰ। ਜਾਂ ਤੁਸੀਂ ਦਰਖਤ, ਤੁਹਾਡੇ ਕਿਸੇ ਪਾਸੇ ਦਰਖਤ ਕਿੰਨੇ ਲੱਗੇ ਦਰਖਤ, ਵੀ ਕਿੱਥੇ ਕਿਹੜਾ ਦਰਖਤ ਲੱਗਿਆ, ਕਿੰਨੇ ਦਰਖਤ ਲੱਗਿਆ, ਕੋਈ ਛਾਂ ਵਾਲਾ, ਕੋਈ ਫਲਦਾਰ ਲਾਇਆ ਵਾ ਕੋਈ? ਇੱਥੇ ਬਹਿ ਕੇ ਮੌਜਾਂ ਵੀਡੀਓ ਪਾਉਣੀ ਬਹੁਤ ਸੌਖੀ ਹੈਗੀ। ਸੋ ਮੇਰੇ ਵੀਰੋ, ਮੈਂ ਤਾਂ ਇੰਨਾ ਹੀ ਕਹਿਣਾ ਚਾਹੁੰਦਾ ਵੀ ਬਿਨਾਂ ਮਤਲਬ ਤੋਂ ਵੀਡੀਓ ਨਾ ਪਾਇਆ ਕਰੋ, ਕਿਸਾਨਾਂ ਨੂੰ ਟਾਰਗੇਟ ਨਾ ਕਰਿਆ ਕਰੋ। ਦਰਖਤ ਬਹੁਤ ਲਾਉਣੇ ਹੈਗੇ, ਲੱਗੇ ਵੀ ਹੈਗੇ, ਤੁਹਾਨੂੰ ਦਿਖਾ ਦਿੰਦੇ ਹਾਂ, ਤੁਸੀਂ ਦੇਖ ਰਹੇ ਹੋ ਚਾਰੇ ਪਾਸੇ ਆਹ ਦਰਖਤ ਹੀ ਦਰਖਤ। ਹੁਣ ਖੇਤਾਂ 'ਚ ਦਰਖਤ ਹੀ ਬਹੁਤ, ਬਹੁਤ ਦਰਖਤ, ਬਹੁਤ ਨਜਾਇਜ਼, ਠੀਕ ਹੈ ਨਾ। ਹੁਣ ਤੁਸੀਂ ਇਹ ਦੇਖ ਹੀ ਰਹੇ ਹੋ ਦਰਖਤ ਹੈਗੇ ਆਪਣੇ, ਤੇ ਬੈਠੇ ਇੱਥੇ YouTube ਤੇ ਪਾ ਦਿੰਦੇ ਆ, Facebook ਤੇ ਪਾ ਦਿੰਦੇ ਹੈਗੇ ਵੀ ਇਹ ਵੀਡੀਓ ਪਾ ਕੇ ਤੁਸੀਂ ਦਰਖਤ ਨਹੀਂ ਲਾਉਂਦੇ, ਤੁਸੀਂ ਦਰਖਤਾਂ ਨੂੰ ਵੱਢਦੇ ਹੋਗੇ। ਆਪ ਦਰਖਤ ਨਹੀਂ ਲਾਉਂਦੇ, ਉਹ ਬੈਠੇ ਏਸੀ 'ਚ ਵਿਊ ਲੈਣ ਦੇ ਮਾਰੇ ਕਿਸਾਨ ਨੂੰ ਟਾਰਗੇਟ ਕਰ ਦਿੰਦੇ ਆ। ਸੋ ਮੇਰੇ ਵੀਰੋ, ਇੱਦਾਂ ਨਾ ਕਰਿਆ ਕਰੋ ਤੁਸੀਂ। ਧੰਨਵਾਦ ਜੀ ਸਾਰਿਆਂ ਨੂੰ। ਜੇ ਮੇਰੀ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ ਜੀ। ਧੰਨਵਾਦ ਜੀ।